ਤੂੰ ਨੰਗ ਕਰੇਂਗੀ ਮੈਨੂੰ ਲੱਗਦਾ।
ਨਹੀਂ ਸੰਧੂ ਸਾਹਿਬ, ਮੈਂ ਤਾਂ ਇੰਨਾ ਗੋਲਡ ਖਰੀਦ ਕੇ ਵੀ ਨਾ ਤੁਹਾਡੀ 40 50 ਹਜ਼ਾਰ ਰੁਪਏ ਦੀ ਬਚਤ ਕਰਤੀ ਆ।
ਸੋਨਾ ਖਰੀਦ ਕੇ 40 50 ਹਜ਼ਾਰ ਦੀ ਬਚਤ ਕਿਵੇਂ ਹੋ ਗਈ?
ਕਿਉਂਕਿ ਨਿਊ ਜੇਡੀ ਜੁਐਲਰਸ ਕੋਟਕਪੂਰਾ ਵਾਲਿਆਂ ਨੇ ਦੀਵਾਲੀ ਤੱਕ ਬਹੁਤ ਵੱਡੀ ਆਫਰ ਦਿੱਤੀ ਹੈ ਕਿ ਆਪਾਂ ਜਿੰਨਾ ਮਰਜ਼ੀ ਗੋਲਡ ਖਰੀਦੀਏ, ਆਪਾਂ ਨੂੰ ਲੇਬਰ ਚਾਰਜੇਸ ਬਿਲਕੁਲ ਨਹੀਂ ਪੈਣਗੇ।
ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ ਹੈ। ਭਾਵੇਂ ਹੁਣ ਕੋਈ ਬੁਕਿੰਗ ਕਰਵਾ ਦੇ ਇਹਨਾਂ ਦਿਨਾਂ ਦੇ ਵਿੱਚ, ਜਦੋਂ ਮਰਜ਼ੀ ਗੋਲਡ ਆ ਕੇ ਲੈ ਜੇ, ਪਰ ਲੇਬਰ ਚਾਰਜ ਪਰ ਲੇਬਰ ਚਾਰਜੇਸ ਜਿਹੜੇ ਕਿ ਨਹੀਂ ਲੱਗਣੇ। ਪਰ ਇਹ ਆਫਰ ਸਿਰਫ ਦੀਵਾਲੀ ਤੱਕ ਦੀ ਹੈ, ਸੋ ਤੁਸੀਂ ਜਲਦੀ ਜਲਦੀ ਕੋਟਕਪੂਰਾ ਸ਼ਹਿਰ ਦੇ ਵਿੱਚ ਪਹੁੰਚ ਸਕਦੇ ਹੋ।
ਤੁਸੀਂ ਵੀਰੇ ਹੁਣਾਂ ਦਾ ਪਤਾ ਕਰ ਦਈਏ ਕਿਤੇ ਇਹਨਾਂ ਦਾ ਆਪਣੇ ਘਰੇ ਲੋਕ ਆ ਕੇ ਗਾਲਾਂ ਕੱਢਣ ਵੀ ਇੱਥੇ ਸੋਨਾ ਮਿਲੇ ਨਾ ਬਿਨਾਂ ਲੇਬਰ ਤੋਂ।
ਨਹੀਂ ਨਹੀਂ ਵੀਰ ਜੀ, ਤੁਸੀਂ ਪੂਰਾ ਕਲੀਅਰ ਕਰ ਦਿਓ ਵੀ ਇਹ ਸੱਚੀ ਗੱਲ ਹੀ ਹੈ ਨਾ ਜੀ।
ਇਹ ਬਿਲਕੁਲ ਸਹੀ ਗੱਲ ਹੈ ਜੀ। ਅਸੀਂ ਇਹ ਨਵਾਂ ਉਪਰਾਲਾ ਇਸ ਕਰਕੇ ਕਰਨ ਲੱਗੇ ਹਾਂ ਕਿਉਂਕਿ ਸੋਨਾ ਡੇ ਬਾਈ ਡੇ ਬਹੁਤ ਮਹਿੰਗਾ ਹੋ ਰਿਹਾ ਹੈ। ਲੋਕਾਂ ਦੀ ਸੋਚ ਇਹ ਹੋ ਰਹੀ ਹੈ ਕਿ ਸੋਨਾ ਰੇਟ ਦੇ ਉੱਪਰ ਲੇਬਰਸ ਪਾ ਕੇ ਸਾਨੂੰ ਬਹੁਤ ਜ਼ਿਆਦਾ ਆਊਟ ਆਫ ਕੰਟਰੋਲ ਹੋ ਰਿਹਾ ਸਾਡੀ ਪੇਮੈਂਟ। ਤੋਂ ਅਸੀਂ ਉਸ ਚੀਜ਼ ਨੂੰ ਸੋਚਦੇ ਹੋਈਏ ਦੀਵਾਲੀ ਸਿਰ ਤੇ ਹੈ, ਸੋਚੀਏ ਵੀ ਚੱਲ ਯਾਰ ਹਰ ਬੰਦਾ ਆਪਦੇ ਘਰੇ ਖੁਸ਼ੀਆਂ ਲੈ ਕੇ ਜਾਵੇ। ਦੀਵਾਲੀ ਦਾ ਤਿਉਹਾਰ ਹੈ, ਹਰ ਬੰਦਾ, ਕਿਉਂਕਿ ਲੇਡੀਜ਼ ਨੂੰ ਓਰਨਾਮੈਂਟਸ ਗੋਲਡ ਦੇ ਨਾਲ ਹੀ ਖੁਸ਼ੀ ਆਉਂਦੀ ਹੈ। ਭਾਵੇਂ ਲੱਖ ਤੁਸੀਂ ਘਰੇ ਜੋ ਮਰਜ਼ੀ ਇਲੈਕਟ੍ਰੋਨਿਕ ਸਮਾਨ ਲੈ ਜਾਓ, ਪਰ ਜਿਹੜੀ ਖੁਸ਼ੀ ਗੋਲਡ ਦੇ ਨਾਲ ਆਣੀ ਹੈ ਉਹ ਗੋਲਡ ਨਾਲ ਹੀ ਆਏਗੀ। ਤੋ
ਤੇ ਬਾਈ ਜੀ ਅਹ, ਤੁਹਾਡਾ ਐਡਰੈਸ ਬੋਲੋ ਮਾੜਾ ਜਿਹਾ।
ਐਡਰੈਸ ਸਾਡਾ ਸਰ ਹੈਗਾ ਕੋਟਕਪੂਰਾ ਸ਼ਹਿਰ, ਡਿਸਟ੍ਰਿਕਟ ਸਾਡਾ ਫਰੀਦਕੋਟ ਹੈ। ਮੇਨ ਬਾਜ਼ਾਰ ਟੋਡਾ ਚੌਂਕ ਸਾਹਮਣੇ ਟੋਡੇ ਕੀ ਦੁਕਾਨ ਹੈ ਸਾਡੀ ਸਰ, ਉਹਦੇ ਸਾਹਮਣੇ ਮੇਨ ਬਾਜ਼ਾਰ ਪੁਰਾਣੀ ਦਾਣਾ ਮੰਡੀ ਸਾਡੇ ਜਮਾਂ ਕੋਲੇ ਹੈ ਜੀ, ਪਾਰਕਿੰਗ ਇੱਥੇ ਹੈ।
ਠੀਕ ਹੈ।
ਠੀਕ ਹੈ ਜੀ, ਕਟਾਰੀਆ ਆਪਟੀਕਲਸ ਦੇ ਬਿਲਕੁਲ ਸਾਹਮਣੇ ਸਾਡਾ ਸ਼ੋਰੂਮ ਹੈ ਜੀ।
ਤੇ ਵੀਰੇ ਮੈਨੂੰ ਲੱਗਦਾ ਤੁਸੀਂ ਹਾਲਮਾਰਕ ਤੋਂ ਬਿਨਾਂ ਹੋਰ ਕੰਮ ਵੀ ਨਹੀਂ ਕਰਦੇ।
ਸਾਡਾ ਸਾਰਾ ਗੋਲਡ ਦਾ ਕੰਮ ਹੈ ਜੀ, ਹੋਲਮਾਰਕ ਸਮਾਨ ਮਿਲੇਗਾ, A to Z ਜੋ ਮਰਜ਼ੀ ਲੈ ਲਓ, with GST include ਹੋਏਗਾ ਸਾਰਾ ਬਿੱਲ ਅਸੀਂ ਕੱਟ ਕੇ ਦੇਵਾਂਗੇ ਤੁਹਾਨੂੰ ਬਕਾਇਦਾ ਜੀ।
ਉਹ with GST ਲੈ ਪਵਨ, ਇਹ ਤਾਂ ਬਹੁਤ ਵਧੀਆ ਆਫਰ ਫਿਰ ਤਿੰਨ ਦਿਨ ਤਾਂ ਬਹੁਤ ਜ਼ਿਆਦਾ ਪੈਸੇ, ਕਿਉਂਕਿ ਭੈਣਾਂ ਦੇ ਵਿਆਹ ਆਉਣ ਵਾਲੇ ਆ, ਭਰਾਵਾਂ ਦੇ ਵਿਆਹ ਆਉਣ ਵਾਲੇ ਆ। ਇਹਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਹਜ਼ਾਰਾਂ ਲੱਖਾਂ ਰੁਪਏ ਦਾ ਲੋਕਾਂ ਦਾ ਫਾਇਦਾ ਹੋ ਜਾਊਗਾ ਤਿੰਨਾਂ ਦਿਨਾਂ ਦੇ ਵਿੱਚ।
ਹਾਂਜੀ।
ਹਾਂ
ਬਿਲਕੁਲ ਜੀ, ਕਿਉਂਕਿ ਵਿਆਹ ਸ਼ਾਦੀਆਂ ਵਾਸਤੇ ਘੱਟੋ ਘੱਟ ਵੀ ਜੇ ਆਪਾਂ ਘੱਟ ਵੀ ਖਰੀਦੀਏ ਤੇ 10-15 ਤੋਲੇ ਤਾਂ ਹੁਣ ਆਮ ਜੀ ਗੱਲ ਹੀ ਹੈਗੀ ਹੈ, ਤੇ ਲੇਬਰ ਹੈ ਜਿਹੜੀ ਕਿ ਆਪਣੀ ਪੂਰੀ ਬਚ ਸਕਦੀ ਹੈ। ਸੋ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਮਾਈਕ
ਹੋਰ ਦੱਸੋ।
ਲਓ ਪਵਨ, ਫਿਰ ਆਪਾਂ ਡਿਜ਼ਾਈਨ ਵੀ ਦਿਖਾ ਦੇ ਵੀਰੇ ਹੁਣਾਂ ਦੇ।
ਹਾਂਜੀ,
ਹਾਂਜੀ ਵੀਰ ਜੀ, ਜਿਹੜੇ ਲਾਈਟ weight ਵਾਲੇ ਡਿਜ਼ਾਈਨ ਆ ਪਹਿਲਾਂ ਤੁਸੀਂ ਉਹ ਦਿਖਾਓ।
ਆ ਜਾਓ ਜੀ, ਤੁਹਾਨੂੰ ਮੈਂ ਦਿਖਾ ਦਾਂ। ਜਿੱਦਾਂ ਹੁਣ ਤੁਸੀਂ ਦੇਖੋ ਜੀ, ਸੋਨਾ ਇੰਨਾ ਮਹਿੰਗਾ ਹੋ ਗਿਆ ਜੀ, ਇੰਨਾ ਮਹਿੰਗਾ ਹੋਣ ਦੇ ਕਾਰਨ ਆਹ ਸੈੱਟ ਸਿਰਫ ਤੁਹਾਨੂੰ ਜਿਹੜਾ ਹੈਗਾ ਪੰਜ ਗ੍ਰਾਮ ਦਾ ਜੀ, ਸਿਰਫ ਪੰਜ ਗ੍ਰਾਮ ਦਾ,
ਹਾਂਜੀ। ਲਓ ਜੀ, ਦੇਖੋ ਜੀ ਕਿੰਨਾ ਸੋਹਣਾ।
ਠੀਕ ਆ।
ਸਿਰਫ ਪੰਜ ਗ੍ਰਾਮ ਦਾ ਤੁਹਾਨੂੰ ਸੈੱਟ ਮਿਲ ਜਾਏਗਾ ਜੀ ਪ੍ਰੋਪਰ।
ਠੀਕ ਆ।
ਠੀਕ ਹੈ ਜੀ, ਦਸ ਗ੍ਰਾਮ ਦਾ ਆਹ ਅੱਠ ਗ੍ਰਾਮ ਦਾ ਸੈੱਟ ਹੈ ਜੀ ਸਾਰਾ।
ਓਕੇ।
ਠੀਕ ਹੈ ਜੀ।
ਠੀਕ ਹੈ ਜੀ, ਆਹ ਸੈੱਟ ਸਾਰਾ ਦਸ ਗ੍ਰਾਮ ਦਾ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਯਾਨੀ ਕਿ ਇੱਕ ਇੱਕ ਤੋਲੇ ਦੇ ਵਿੱਚ ਤੁਹਾਨੂੰ ਸੈੱਟ ਮਿਲ ਜਾਣਗੇ। ਹੋਲਮਾਰਕ ਪਾਸ ਹੈ ਜੀ ਬਕਾਇਦਾ ਸਾਰੇ ਸੈੱਟ।
ਠੀਕ ਠੀਕ ਹੈ ਬਾਈ।
ਆਹ ਸੈੱਟ ਸਾਰੇ ਪੰਦਰਾਂ ਪੰਦਰਾਂ ਗ੍ਰਾਮ ਦੇ ਹੈ ਜੀ।
ਠੀਕ ਹੈ ਠੀਕ ਹੈ ਬਾਈ।
ਠੀਕ ਹੈ ਜੀ, ਆਹ ਸੈੱਟ ਸਾਰੇ ਦੋ ਦੋ ਤੋਲੇ ਦੇ ਹੈ ਜੀ।
ਠੀਕ ਹੈ ਜੀ।
ਜਿਹੜਾ ਤੁਹਾਨੂੰ ਆਹ ਸੈੱਟ ਮੈਂ ਦਿਖਾ ਰਿਹਾ ਜੀ, ਆਹ ਸੈੱਟ ਕੋਈ ਵੀ ਇਹਨਾਂ ਚੋਂ ਚੱਕ ਲਓ, ਸਾਰੇ ਸੈੱਟ ਦੋ ਦੋ ਤੋਲੇ ਦੇ ਵਿੱਚ ਹੈ ਜੀ।
ਠੀਕ ਹੈ ਬਾਈ।
ਹੋਲਮਾਰਕ ਪਾਸ ਸੈੱਟ ਹੈ ਜੀ, ਦੁਬਈ ਦੇ ਸੈੱਟ ਹੈ ਵਿੱਚ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ, ਇਹ ਸੈੱਟਾਂ ਦਾ ਸਭ ਤੋਂ ਵੱਡਾ ਵਾਧਾ ਕੀ ਹੈ, ਕਿਸੇ ਭੈਣ ਭਰਾ ਨੇ, ਅਗਲਾ ਕਹਿੰਦਾ ਮੈਂ ਆਪਦੀ ਧੀ ਨੂੰ ਦੇਣਾ ਸੈੱਟ, ਤਿੰਨ ਤੋਲੇ ਦਾ ਮੈਂ ਸੈੱਟ ਬਜਟ ਆਪਦੇ ਅਫੋਰਡ ਨਹੀਂ ਕਰ ਸਕਦਾ, ਉਹਨੂੰ ਦੋ ਤੋਲੇ ਵਿੱਚ ਚਾਰ ਤੋਲੇ ਦਾ ਖਿਲਾਰ ਮਿਲੇਗਾ।
ਠੀਕ ਹੈ ਬਾਈ ਜੀ।
ਹਾਂਜੀ, ਆਹ ਰਾਣੀ ਹਾਰ ਜਿਹੜੇ ਹੈਗੇ ਜੀ ਸਾਰੇ 4.5 4 ਤੋਲਿਆਂ ਦੇ ਵਿੱਚ ਹੈ ਜੀ ਸਾਰੇ ਤਿਆਰ ਕੀਤੇ ਨੇ।
ਤੇ ਵੇਖਣ ਚ ਲੱਗ ਨਹੀਂ ਰਹੇ ਵੀ ਇਹ 4.5 ਤੋਲਿਆਂ ਦਾ ਹੋਊਗਾ।
ਇਹ 4.5 ਤੋਲੇ ਵਿੱਚ ਸਣੇ ਟਿੱਕਾ, ਸਣੇ ਕਾਂਟੇ, ਸਣੇ ਸਾਰਾ ਕੁਝ ਹੈ ਜੀ।
ਪੂਰਾ
ਐਂ ਲੱਗਦਾ ਵੀ 10 15 ਤੋਲਿਆਂ ਦਾ ਹੋਊਗਾ ਇਹ।
ਹਾਂਜੀ, ਬੁਰੇ ਫਲਾਵਰ।
ਪੂਰੀ ਫਲਾਵਟ ਦੇ ਵਿੱਚ ਬਣਿਆ ਹੋਇਆ ਹੈ।
ਤੇ ਲਓ ਵੀ ਦੋ ਲਓ ਵੀ ਦੋਸਤੋ, ਤੁਸੀਂ ਵੀਰ ਜੀ ਹੁਣਾਂ ਕੋਲੇ ਪਹੁੰਚ ਸਕਦੇ ਹੋ ਤੇ ਆਪਣਾ ਲੱਖਾਂ ਰੁਪਏ, ਹਜ਼ਾਰਾਂ ਰੁਪਏ ਦਾ ਫਾਇਦਾ ਕਰ ਸਕਦੇ ਹੋ।
ਸੋ
ਦੀਵਾਲੀ ਤੱਕ ਇਹ ਆਫਰ ਆ। ਤੇ ਜੇ ਦੋਸਤੋ ਤੁਸੀਂ ਸ਼ੇਅਰ ਕਰਕੇ ਵੀ ਪੁੰਨ ਦੇ ਕੰਮ ਕਰੋਗੇ, ਕਿਉਂਕਿ ਸੋਨਾ ਬਾਹਲਾ ਮਹਿੰਗਾ ਹੋਇਆ ਖੜਾ, ਗਾਂ ਭੈਣਾਂ ਦੇ ਵਿਆਹ, ਤੇ ਤੁਸੀਂ ਇੱਕ ਬਾਪ ਦੇ ਸਿਰ ਤੋਂ ਮਤਲਬ ਕਿ ਬੋਝ ਵੀ ਘੱਟ ਕਰ ਸਕਦੇ ਹੋ।
ਤੁਹਾਡੀ ਸੇਵਿੰਗਸ ਵੀ ਹੋ ਜਾਣਗੀਆਂ, ਤੁਹਾਡੇ ਬੱਚੇ ਵੀ ਖੁਸ਼ ਹੋ ਜਾਣਗੇ ਔਰ ਤੁਹਾਡੇ ਪੈਸੇ ਹਰ ਤਰ੍ਹਾਂ ਤਰੀਕੇ ਨਾਲ ਬਚਾਵਾਂਗੇ।